ਫੋਟੋ ਸਹੀ ਆਣਾ ਐ ਘੁੰਮ ਜਾਓ ਬਾਈ।
ਖੁੱਲਾ ਟਾਈਮ ਹੈ ਤੁਹਾਨੂੰ। ਰਿਟਰਨ ਹੁਣ ਦੇ ਫਿਰ ਤੇ 5 ਤਰੀਕ ਹੋ ਗਈ ਅੱਜ।
ਨਹੀਂ ਨਹੀਂ, ਕੱਲ ਫੜਾਈ।
ਕੰਮ ਤੇਰਾ ਹੋ ਗਿਆ, ਕੰਮ ਤੇਰਾ ਹੋ ਗਿਆ। ਅੱਜ ਤੋਂ ਬਾਅਦ ਤੈਨੂੰ ਦੁਕਾਨ ਤੇ ਨਹੀਂ ਆਉਣਾ ਬਸ, ਠੀਕ ਹੈ ਨਾ ਬਾਈ ਜੀ? ਮੈਂ
ਦੀ ਜਾਣਕਾਰੀ।
ਇਹ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕਾਰਵਾਈ ਕਰਦੇ ਹੋਏ ਐਸਪੀਡੀ ਸਾਹਿਬ ਦੀ ਨੇਤਰਤਵ ਦੇ ਵਿੱਚ ਤੇ ਡੀਐਸਪੀਡੀ ਸਾਹਿਬ ਦੇ ਕਮਾਂਡ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕੰਮ ਕਰਦੇ ਹੋਏ ਇੱਕ ਐਫਆਈਆਰ ਨੰਬਰ 56 ਦਰਜ ਕੀਤੀ ਗਈ, ਜਿਸ ਵਿੱਚ ਕਿ ਦਰਜ ਕਰਕੇ ਤਿੰਨ ਲੋਕ ਅਰੈਸਟ ਕੀਤੇ ਗਏ ਹਨ, ਜਿਹੜੇ ਕਿ ਤਿੰਨੋਂ ਲੋਕ ਕੋਟ ਈਸੇ ਖਾਂ ਏਰੀਆ ਦੇ ਰਹਿਣ ਵਾਲੇ ਹਨ ਔਰ ਇਹਨਾਂ ਦੇ ਕੋਲੋਂ 1.5 ਕਿਲੋਗ੍ਰਾਮ ਹੈਰੋਇਨ ਅਤੇ ਇਸ ਤੋਂ ਇਲਾਵਾ ਇੱਕ ਗੱਡੀ ਜਿਹੜੀ ਕਿ ਮਾਰੂਤੀ ਸਵਿਫਟ ਡਿਜ਼ਾਇਰ ਕਾਰ ਜਿਹੜੀ ਹੈਗੀ ਹੈ, ਉਹ ਬਰਾਮਦ ਹੋਈ ਹੈ। ਹੁਣ ਤੱਕ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ 3 ਦਿਨ ਦੀ ਰਿਮਾਂਡ ਲਿੱਤੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਕੁਝ ਆਇਡੈਂਟੀਫਾਈ ਹੋ ਚੁੱਕੇ ਨੇ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਹੁਣ ਆਪਾਂ ਸਾਰੀ ਆਇਡੈਂਟੀਫਿਕੇਸ਼ਨ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਜਿਹੜੇ ਵੀ ਕੋਈ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਹੈਗੇ, ਉਹਨਾਂ ਨੂੰ ਕੰਪਲੀਟ ਕਰਾਂਗੇ।
ਸਰ, ਇਹ ਹੈਰੋਇਨ ਕਿੱਥੋਂ ਲੈ ਕੇ ਆਏ ਸੀਗੇ?
ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਹੈਰੋਇਨ ਲੈ ਕੇ ਆਏ ਨੇ।
ਸਰ, ਏਜ ਕਿੰਨੀ ਹੈ ਇਹਨਾਂ ਦੀ? ਛੋਟੀ ਏਜ ਲੱਗ ਰਹੀ ਹੈ ਸਰ, ਇਹ ਕਰਦੇ ਕੀ ਬੈਕਗ੍ਰਾਉਂਡ ਕੀ?
ਇਹਨਾਂ ਦਾ ਵੈਸੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ ਹੈਗਾ ਤੇ ਇਹ ਤੁਹਾਡੀ ਗੱਲ ਸਹੀ ਹੈ ਵੀ ਇਹਨਾਂ ਦੀ ਏਜ ਬਹੁਤ ਜ਼ਿਆਦਾ ਨਹੀਂ ਹੈਗੀ, 24-26 ਸਾਲ ਦੇ ਵਿੱਚ ਹੀ ਲੜਕੇ ਹੈਗੇ ਨੇ ਸਾਰੇ। ਬਹੁਤ ਜ਼ਿਆਦਾ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਵੀ ਇਹਨਾਂ ਦੀ ਬਹੁਤ ਜ਼ਿਆਦਾ ਐਜੂਕੇਸ਼ਨ ਹਾਈ ਨਹੀਂ ਹੈਗੀ ਹੈ। ਬਾਕੀ ਇਹਨਾਂ ਦੀ ਆਪਾਂ ਜਿਵੇਂ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਨ ਦੇ ਵਿੱਚ ਸਾਨੂੰ
ਪਤਾ ਲੱਗਿਆ ਕਿੱਥੇ ਦੀ ਹੋਈ ਸੀ?
ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਸਾਨੂੰ backward linkages, forward linkage identify ਹੋ ਚੁੱਕੇ ਨੇ ਤੇ ਉਹਨਾਂ ਦੇ ਉੱਪਰ ਹੁਣ ਸਾਡੇ ਨੈਕਸਟ ਕਾਰਵਾਈ ਜਿਹੜੀ ਹੈ, ਉਹਨਾਂ ਦੇ ਉੱਪਰ ਕੀਤੀ ਜਾਏਗੀ।
ਸਰ, ਗੱਡੀ ਇਹਨਾਂ ਦੀ ਆਪਦੀ ਹੈ ਜਾਂ ਚੋਰੀ ਦੀ ਹੈ ਗੱਡੀ?
ਨਹੀਂ, ਗੱਡੀ ਦੀ ਹਜੇ ਤੱਕ ਆਪਾਂ ਮਲਕੀਅਤ ਵਗੈਰਾ ਵੈਰੀਫਾਈ ਕਰ ਰਹੇ ਹਾਂ, ਕਰਕੇ ਆਪਾਂ ਇੱਕ ਤਫਤੀਸ਼ ਲੈ ਕੇ ਆ ਕੇ ਆਪ ਜੀ ਨੂੰ।
ਇਹ ਵੀ ਪੋਸਿਬਿਲਿਟੀ ਹੈ ਜੀ ਵੀ ਇਹ ਬਾਰਡਰ ਪਾਰ ਤੋਂ ਆਈ ਹੋਵੇ ਹੈਰੋਇਨ?
ਜਦੋਂ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਬੈਕਵਰਡ ਲਿੰਕ ਜਦੋਂ ਵਰਕਆਊਟ ਹੋਣਗੇ, ਜਦੋਂ ਸਾਰੇ ਇਹਨਾਂ ਦੀ ਰਿਮਾਂਡ ਦੇ ਵਿੱਚ ਕਲੀਅਰ ਹੋਊਗਾ ਤਾਂ ਹੀ ਪਤਾ ਲੱਗੇਗਾ ਵੀ ਇਹ ਕਿੱਥੋਂ ਆਇਆ ਹੈਗਾ। ਆਪਾਂ ਨੈਕਸਟ ਜਿਹੜਾ ਹੈਗਾ ਇੱਕ ਵਾਰ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਆਪ ਜੀ ਨੂੰ ਇਹਦੇ ਬਾਰੇ ਦੱਸ ਦਾਂਗੇ।
ਪਹਿਲਾਂ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਦੇ?
ਨਹੀਂ, ਇਹਨਾਂ ਤੇ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਹੋਰ ਕਿੰਨੇ ਬੰਦੇ ਇਨਵੋਲਵ ਹੋ ਸਕਦੇ ਆ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਹੋਰ ਵੀ?
ਨਹੀਂ, ਸਾਡੇ ਨੋਟਿਸ ਵਿੱਚ ਹਜੇ ਤਿੰਨ ਲੋਕ ਹੋਰ ਆ ਚੁੱਕੇ ਨੇ ਜਿਨ੍ਹਾਂ ਦੀ ਇਨਵੋਲਵਮੈਂਟ ਇਸ ਕੇਸ ਦੇ ਵਿੱਚ ਹੈਗੀ ਹੈ ਤੇ ਉਹਨਾਂ ਦੇ ਉੱਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਕੁਝ ਬੈਕਵਰਡ ਲਿੰਕੇਜਸ ਆਇਡੈਂਟੀਫਾਈ ਹੋਏ ਨੇ, ਕੁਝ ਫਾਰਵਰਡ ਹੋਏ ਨੇ, ਸਾਰੇ ਆਪਾਂ ਕੰਪਲੀਟ ਕਰਕੇ ਸਾਡੀ ਕੋਸ਼ਿਸ਼ ਰਹੂਗੀ ਵੀ ਅਗਲੇ 3 ਦਿਨਾਂ 'ਚ ਜਦੋਂ ਰਿਮਾਂਡ ਹੈਗੀ ਉਹਨਾਂ ਦੇ ਵਿੱਚ ਆਪਾਂ ਕੰਪਲੀਟ ਕਰ ਦਈਏ ਇਹਨਾਂ ਨੂੰ।
ਇਹ ਤਿੰਨੋਂ ਮੋਗੇ ਜ਼ਿਲ੍ਹੇ ਨਾਲ ਰਿਲੇਟਡ ਆ ਜਿਹੜੇ ਅਗਲੇ ਤਿੰਨ ਬੰਦੇ ਆ?
ਚਲੋ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਸਰ, ਟੋਟਲ ਨੋਮੀਨੇਟ ਕਿੰਨੇ ਕੀਤੇ ਜੀ?
ਹਾਂਜੀ, ਨਹੀਂ, ਹਜੇ ਤੱਕ ਤਿੰਨ ਹੀ ਨੋਮੀਨੇਟਡ ਹੈ ਜੀ, ਤਿੰਨ ਨੋਮੀਨੇਟਡ।
ਤਿੰਨ ਹੀ ਹੈ ਜੀ।
ਸਰ, ਜੇ ਗੱਲ ਕਰੀਏ ਏਜ ਦੀ, ਕਿੰਨੀ ਕੁ ਏਜ ਦੇ ਜਿਹੜੇ ਇਸ ਲਾਈਨ 'ਚ ਭਾਜੀ ਸਰ?
ਨਹੀਂ, ਇਹ ਤਾਂ ਜੀ ਇਹ ਬਹੁਤ ਜ਼ਿਆਦਾ ਏਜ ਨਹੀਂ ਹੈਗੀ ਇਹਨਾਂ ਦੀ, 26 ਮਤਲਬ 20s ਦੇ ਵਿੱਚ ਹੀ ਹੈਗੇ ਨੇ, ਕੋਈ 30 ਸਾਲ ਤੋਂ ਉੱਪਰ ਨਹੀਂ ਹੈਗਾ।
ਸਰ, ਆਪਸ ਵਿੱਚ ਕਿਵੇਂ ਸੰਪਰਕ ਹੈ?
ਇਹ ਲੋਕਲ ਕੋਟ ਈਸੇ ਖਾਂ ਦੇ ਰਹਿਣ ਵਾਲੇ ਹੈਗੇ ਨੇ, ਇੱਕ ਦੂਸਰੇ ਨੂੰ ਪੁਰਾਣਾ ਜਾਣਦੇ ਵੀ ਹੈਗੇ।
ਦੋਸਤੀ ਹੈ ਜੀ, ਕੋਈ ਰਿਸ਼ਤੇਦਾਰ ਤਾਂ ਨਹੀਂ?
ਦੋਸਤੀ ਨਹੀਂ, ਰਿਸ਼ਤੇਦਾਰ।